ਸਤਿ ਸ਼੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨਾਲ ਅੰਤ ਤੱਕ ਜ਼ਰੂਰ ਬਣੇ ਰਹਿਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਅਜਿਹਾ ਲੱਗ ਅਸੀਂ ਮਰ ਮਰ ਗਏ ਸੀ। ਇਰਫਾਨ ਪਠਾਨ ਨੇ ਉਸ ਦਿਨ ਯਾਦ ਕੀਤਾ ਜਦੋਂ ਟੀਮ ਇੰਡੀਆ ਨੂੰ ਸਾਹ ਲੈਣਾ ਹੋ ਗਿਆ ਸੀ ਔਖਾ। ਭਾਰਤੀ ਕ੍ਰਿਕਟ ਟੀਮ ਦੇ ਸਾਬਕਾ ਆਲ-ਰਾਊਂਡਰ ਇਰਫਾਨ ਪਠਾਨ ਨੇ ਆਪਣੇ ਕੈਰੀਅਰ ਦੇ ਉਸ ਦਿਨ ਨੂੰ ਯਾਦ ਕੀਤਾ ਜਦੋਂ ਪੂਰਾ ਭਾਰੀ ਪੂਰਾ ਭਾਰਤੀ ਕ੍ਰਿਕਟ ਸਦਮੇ ਵਿੱਚ ਸੀ। ਇਸ ਨੂੰ ਭਾਰਤੀ ਕ੍ਰਿਕਟ ਦਾ ਇੱਕ ਕਾਲਾ ਅਧਿਆਇ ਮੰਨਿਆ ਜਾਂਦਾ ਹੈ। ਇਰਫਾਨ ਨੇ ਦੱਸਿਆ ਕਿ ਉਸ ਦਿਨ ਅਜਿਹਾ ਲੱਗ ਰਿਹਾ ਸੀ ਜਿਵੇਂ ਪੂਰੀ ਟੀਮ ਮਰ ਗਈ ਹੋਵੇ। ਇਰਫਾਨ ਪਠਾਨ ਨੇ ਹਾਲ ਹੀ ਵਿੱਚ ਇੱਕ ਇੰਟਰਵਿਊ ਵਿੱਚ ਦੱਸਿਆ ਕਿ ਜਦੋਂ ਟੀਮ ਇੰਡੀਆ ਦੋ ਹਜ਼ਾਰ ਸੱਤ ਵਿੱਚ ਵੈਸਟ ਇੰਡੀਜ਼ ਵਿੱਚ ਖੇਡੇ ਗਏ ਇੱਕ ਰੋਜ਼ਾ ਵਿਸ਼ਵ ਕੱਪ ਦੇ ਪਹਿਲੇ ਦੌਰ ਵਿੱਚ ਬਾਹਰ ਹੋਈ ਸੀ ਤਾਂ ਪੂਰੀ ਟੀਮ ਸਦਮੇ ਵਿੱਚ ਸੀ। ਇਹ ਇਰਫਾਨ ਦਾ ਪਹਿਲਾ ਇੱਕ ਰੋਜ਼ਾ ਵਿਸ਼ਵ ਕੱਪ ਸੀ। ਉਸ ਨੇ ਮੰਨਿਆ ਹੈ ਕਿ ਉਸ ਉਹ ਉਸ ਸਮੇਂ ਦੌਰਾਨ ਹਰ ਕੋਈ ਹੈਰਾਨ ਹੈਰਾਨ ਸੀ ਕਿ ਹੋਇਆ ਕੀ। ਖਿਡਾਰੀ ਸਦਮੇ ਵਿੱਚ ਸਨ। ਟੀਮ ਇੰਡੀਆ ਦੋ ਹਜ਼ਾਰ ਤਿੰਨ ਵਿੱਚ ਸੌਰਵ ਗਾਂਗੁਲੀ ਦੇ ਦੀ ਕਪਤਾਨੀ ਵਿੱਚ ਖੇਡੇ ਗਏ ਇੱਕ ਰੋਜ਼ਾ ਵਿਸ਼ਵ ਕੱਪ ਵਿੱਚ ਉਪ ਜੇਤੂ ਰਹੀ ਸੀ। ਦੋ ਹਜ਼ਾਰ ਸੱਤ ਵਿੱਚ ਇਹ ਉਮੀਦ ਕੀਤੀ ਜਾ ਰਹੀ ਸੀ ਕਿ ਜੋ ਕੰਮ ਗਾਂਗੁਲੀ ਦੀ ਕਪਤਾਨੀ ਵਿੱਚ ਨਹੀਂ ਹੋਇਆ ਸੀ, ਉਸ ਉਹ ਇਸ ਵਾਰ ਰਾਹੁਲ ਰਾਹੁਲ ਦ੍ਰਾਵਿੜ ਦੀ ਕਪਤਾਨੀ ਵਿੱਚ ਹੋਵੇਗਾ। ਹਾਲਾਂਕਿ ਭਾਰਤ ਦੀਆਂ ਉਮੀਦਾਂ ਟੁੱਟ ਗਈਆਂ ਸਨ। ਬੰਗਲਾਦੇਸ਼ ਤੇ ਸ਼੍ਰੀਲੰਕਾ ਤੋਂ ਹਾਰਨ ਤੋਂ ਬਾਅਦ ਭਾਰਤ ਪਹਿਲੇ ਦੌਰ ਵਿੱਚ ਹੀ ਵਿਸ਼ਵ ਕੱਪ ਤੋਂ ਬਾਹਰ ਹੋ ਗਿਆ ਸੀ। ਇਰਫਾਨ ਨੇ ਇਸ ਵਿਸ਼ਵ ਕੱਪ ਬਾਰੇ ਲਾਲਨ ਟੋਮ ਨੂੰ ਦਿੱਤੇ ਗਏ ਇੱਕ ਇੰਟਰਵਿਊ ਵਿੱਚ ਕਿਹਾ ਕਿ ਅਸੀਂ ਦੋ ਦਿਨ ਪਹਿਲਾਂ ਹੋਟਲ ਵਿੱਚ ਸੀ। ਅਜਿਹਾ ਲੱਗ ਰਿਹਾ ਸੀ ਜਿਵੇਂ ਅਸੀਂ ਮਰ ਗਏ ਹੋਈਏ। ਹਰ ਕੋਈ ਇਹੀ ਮਹਿਸੂਸ ਕਰ ਰਿਹਾ ਸੀ। ਅਸੀਂ ਸਾਰੇ ਬਹੁਤ ਦੁਖੀ ਸੀ। ਹਰ ਹਰ ਕੋਈ ਹੈਰਾਨ ਸੀ ਕਿ ਟੀ ਕਿ ਟੀ ਵੀਹ ਵਿਸ਼ਵ ਕੱਪ ਜਿੱਤਿਆ ਭਾਰਤ ਨੂੰ ਕੁਝ ਮਹੀਨਿਆਂ ਬਾਅਦ ਇਸ ਹਾਰ ਦੇ ਦਰਦ ਤੋਂ ਰਾਹਤ ਮਿਲੀ ਹੈ। ਸਾਲ ਦੋ ਹਜ਼ਾਰ ਸੱਤ ਵਿੱਚ ਭਾਰਤ ਨੇ ਐਮ ਐਸ ਧੋਨੀ ਦੀ ਕਪਤਾਨੀ ਵਿੱਚ ਟੀ ਵੀਹ ਵਿਸ਼ਵ ਕੱਪ ਜਿੱਤਿਆ। ਇਰਫਾਨ ਵੀ ਇਸ ਟੀਮ ਦਾ ਹਿੱਸਾ ਹੀ ਸੀ। ਹਾਲਾਂਕਿ ਇਸ ਇੱਕ ਰੋਜ਼ਾ ਵਿਸ਼ਵ ਕੱਪ ਤੋਂ ਬਾਹਰ ਹੋਣ ਦਾ ਦਰਦ ਅਜੇ ਵੀ ਭਾਰਤੀ ਟੀਮ ਅਤੇ ਪ੍ਰਸ਼ੰਸਕਾਂ ਨੂੰ ਸਤਾਉਂਦਾ ਹੈ। ਖਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਆਪ ਸਭ ਦਾ ਧੰਨਵਾਦ। ਕਮੈਂਟ ਕਰਕੇ ਆਪਣੀ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ।